ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਜਾਣੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਫੇਰ ਆਪਾਂ ਪਹੁੰਚ ਗਏ ਹਾਂ ਸਕੂਲ ਦੇ ਵਿੱਚ ਤੇ ਧੁੰਦ ਬਹੁਤ ਜ਼ਿਆਦਾ ਪਈ ਹੋਈ ਆ। ਹੁਣ ਪਹੁੰਚੇ ਆ ਸਵੇਰੇ। ਮੈਨੂੰ ਸਵੇਰੇ ਸਵੇਰੇ ਕਾਲ ਆਈ ਅੱਜ ਉਹਦੀ ਮੁੰਡੇ ਦੀ, ਕਹਿੰਦਾ ਅੱਜ ਵੀ ਮੈਂ ਆ ਨਹੀਂ ਸਕਦਾ, ਇੱਕ ਗੇੜਾ ਹੋਰ ਲਾ ਦੇ। ਤੇ ਫਿਰ ਮੈਂ ਫਟਾਫਟ ਉੱਠਿਆ, ਘਰੇ ਤਾਂ ਤੁਰਨ ਲੱਗੇ, ਫਿਰ ਵੀਡੀਓ ਬਣਾਈ ਨਹੀਂ ਹੋਈ। ਹੁਣ ਆਪਾਂ ਸਕੂਲ ਪਹੁੰਚ ਗਏ ਹਾਂ, ਸਕੂਲ ਆਇਆ ਤੋਂ ਵੀਡੀਓ ਬਣਾ ਹੋਈ ਆ। ਤੇ ਚਲੋ ਜੀ, ਦਿਖਾਉਣੇ ਆ ਤੁਹਾਨੂੰ। ਧੁੰਦ ਦੇਖੋ, ਕੁਛ ਨਹੀਂ ਦੀਂਦਾ। ਪਹਿਲਾਂ ਧੁੰਦ ਨਹੀਂ ਪਾਈ ਰੱਬ ਨੇ, ਬਹੁਤ ਸਾਰਾ ਐਂ ਕੱਢਤਾ, ਹੁਣ ਧੁੰਦ ਪੈ ਰਹੀ ਆ। ਰੱਬ ਦੇ ਰੰਗ ਨੇ। ਫਿਰ ਪਹੁੰਚੇ ਹੋਏ ਆ ਸਕੂਲ ਦੇ ਵਿੱਚ। ਕੁਛ ਬੱਸਾਂ ਅੰਦਰ ਖੜ੍ਹ ਜਾਂਦੀਆਂ ਨੇ, ਕੁਛ ਬਾਹਰੇ। ਇੱਧਰ ਡਰਾਈਵਰਾਂ ਨੇ ਤਾਂ ਧੂੰਈ ਬਾਲ ਰੱਖੀ ਆ ਠੰਡ ਕਰਕੇ।
ਇਹਨੂੰ ਮੈਂ ਕਹੀ ਕੈਮਰਿਆਂ 'ਚ ਦੇਖ ਲਾ ਵੀ ਐਂ ਕਰ
ਉਹ ਤੂੰ ਫੇਰ ਉਹਦੇ ਲਈ ਫੇਰ ਖਾਣਾ ਚੰਨੀ ਗੋਲੀ ਦਾ।
ਕਿੱਦੇ ਪੁੱਤ ਖਾ ਕਿਤੇ ਬੈਠਾ ਤੂੰ।
ਯਾਰ ਤੂੰ ਰਹਿਣ ਦਾ, ਤੂੰ ਮੇਰੇ ਸਾਹਮਣੇ ਗਿਆ, ਤੂੰ ਉਹਦੇ ਲਵੇ, ਤੂੰ ਮੇਰੇ ਸਾਹਮਣੇ ਗਿਆ ਉਹਦੇ ਲਵੇ। ਤੈਨੂੰ ਮੈਂ ਤੇਰੀ ਫਿਰ ਲਾਹ ਪਾ ਵੀ ਦੇਖਿਆ ਮਾਂ, ਉਹੀ ਆ ਜਿਹਨੇ ਤੇਰੀ ਬੱਸ ਕਰਾਈ।
ਲੋ ਜੀ,
ਉਹ ਵੀ ਚੱਲਣ ਕਰੀ ਆ।
ਧੂੰਈ ਬਾਲ ਰੱਖੀ ਆ ਡਰਾਈਵਰਾਂ ਨੇ ਸਾਰਿਆਂ ਨੇ।
ਓਏ ਹੌਲੀ ਓਏ ਬੱਚਾ, ਹੌਲੀ।
ਜਮਾ ਹੀ ਨਹੀਂ ਹੌਲੀ ਕਰਦੇ। ਓਏ ਹੁਣ ਨਾ ਖੇਡ ਜੂ ਕਿਸੇ ਦੀ। ਦੀਨਾ ਵੀ ਨਹੀਂ ਹੈਗਾ ਇਹਨਾਂ ਨਾਲੇ।
ਲੋ ਵੀ, ਟਾਈਮ ਦੋ ਵੱਜ ਗਿਆ। ਢਾਈ ਵਜੇ ਬੱਸਾਂ ਲਾਉਣੀਆਂ ਹੁੰਦੀਆਂ ਨੇ ਅੰਦਰ। ਤਕਰੀਬਨ ਟਾਈਮ ਹੋਣ ਵਾਲਾ ਹੀ ਆ। ਇੱਕ ਤੁਹਾਨੂੰ ਬੱਸ ਦਿਖਾਉਣੇ ਆ ਆਪਾਂ, ਸਵਰਾਜ ਮਾਜ਼ਦਾ। ਇਹ ਪਹਿਲਾਂ ਕੰਪਨੀ ਬਾਡੀ ਦੇ ਵਿੱਚ ਹੀ ਆਉਂਦੀਆਂ ਨੇ ਸੀ ਗੱਡੀਆਂ। ਬਾਈ ਨੇ ਬਾਡੀ ਲਵਾਈ ਹੈ ਇਹਦੀ, ਸਵਰਾਜ ਮਾਜ਼ਦਾ ਦੀ। ਇਹ ਫੱਤੋ ਤੋਂ ਲਾਈ ਹੈ, ਫੱਤੋਂ ਕੋਈ ਸ਼ਹਿਰ ਆ, ਪਤਾ ਨਹੀਂ। ਪੁੱਛਿਆ ਸੀ ਬਾਈ ਨੂੰ ਮੈਂ ਕਿੱਥੋਂ ਲਵਾਈ ਆ, ਕਹਿੰਦਾ ਫੱਤੋ ਤੋਂ ਲਵਾਈ ਆ। ਇਹ ਬਰੋਡਵੇ ਸਕੂਲ ਦੇ ਵਿੱਚ ਆ ਗੱਡੀ। ਸਵਰਾਜ ਮਾਜ਼ਦਾ ਨੂੰ ਬਾਡੀ ਲੱਗੀ ਹੋਈ ਆ।
ਊਂ ਤਾਂ ਇਹ ਕੰਪਨੀ ਬਾਡੀ 'ਚ ਹੀ ਆਉਂਦੀਆਂ ਨੇ ਬੱਸਾਂ ਸਵਰਾਜ ਮਾਜ਼ਦਾ ਦੀਆਂ, ਪਰ ਆਹ ਪਹਿਲੀ ਵਾਰ ਆਪਾਂ ਦੇਖੀ ਆ ਬਾਡੀ ਲੱਗੀ ਹੋਈ ਆ, ਸੋਹਣੀ ਲੱਗਦੀ ਆ ਬੱਸ। ਨਹੀਂ ਤਾਂ ਉਹ ਇਹ ਗੱਡੀ ਆ ਅਤੇ ਉਹ ਇਹ ਕੰਪਨੀ ਏਜੰਸੀ ਬਾਡੀ ਦੇ ਵਿੱਚ ਇਹ ਜਿਹੜੀਆਂ ਆਉਂਦੀਆਂ ਨੇ ਉਹ ਐਵੇਂ ਦੀਆਂ ਆਉਂਦੀਆਂ ਨੇ।
ਕਿਵੇਂ ਕਪੂਰਥਲੀ ਵੇਲੇ ਰਸਤਾ ਹੇਰਾ ਫੇਰੀ ਕਰੀ ਜਾਂਦੀ।
ਆਹ ਖੜ੍ਹੀ ਆ ਸਵਰਾਜ ਮਾਜ਼ਦਾ ਐਸ ਐਮ ਐਲ, ਇਸ ਤਰ੍ਹਾਂ ਦੀ ਆਉਂਦੀ ਆ ਕੰਪਨੀ ਏਜੰਸੀ। ਕੰਪਨੀ ਬਾਡੀਆਂ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਏਜੰਸੀ ਦੀਆਂ, ਪਰ ਇੱਧਰ ਇਹ ਬਾਡੀ ਲਵਾਈ ਹੋਈ ਆ, ਸੋਹਣੀ ਲੱਗਦੀ ਆ ਬੱਸ, ਬਾਡੀ ਸੋਹਣੀ ਲੱਗੀ ਹੋਈ ਆ। ਲਓ ਜੀ, ਤੁਰ ਪਈਆਂ ਗੱਡੀਆਂ, ਲੱਗਣ ਲੱਗ ਗਈਆਂ। ਲਓ ਜੀ, ਖੜ੍ਹਾਤੀ ਆ ਗੱਡੀ ਆਪਾਂ। ਇੱਧਰ ਗੱਡੀਆਂ ਲੱਗ ਜਾਂਦੀਆਂ ਨੇ ਸਾਰੀਆਂ। ਲਓ ਜੀ, ਪਹੁੰਚ ਗਏ ਘਰੇ ਆਪਾਂ। ਹਾਂਜੀ, ਲਓ ਵੀ ਆਪਾਂ ਘਰੇ ਪਹੁੰਚ ਗਏ ਜੀ, ਸਕੂਲੋਂ ਆ ਗਏ ਸੀ ਅਤੇ ਹੁਣ ਘਰੇ ਮਤਲਬ ਮਾਮੀ ਵਾਲੇ ਘਰੇ ਹੀ ਆ, ਜਿੱਦਾਂ ਦੇ ਅਸੀਂ ਯਾਤਰਾ ਤੋਂ ਆਏ ਹਾਂ। ਅਤੇ ਹੁਣ ਉਹਨੇ ਵੀ ਜਾਣਾ ਸੀ ਘਰੇ, ਤਾਂ ਫਿਰ ਹੁਣ ਮੈਂ ਉਹਨੂੰ ਛੱਡ ਕੇ ਆਉਣਾ। ਤਿਆਰੀਆਂ ਕਰੀ ਜਾਂਦੀ ਆ, ਦੇਖ ਸਮਾਨ ਧਰੀ ਜਾਂਦੀ ਆ ਗੱਡੀ 'ਚ।
ਚਲੋ ਹੁਣ ਆਪਾਂ ਚੱਲਦੇ ਹਾਂ, ਪਹਿਲਾਂ ਮਾਮੀ ਨੂੰ ਛੱਡ ਕੇ ਆਈਏ, ਬਾਕੀ ਦੇ ਕੰਮ ਬਾਅਦ ਚ ਕਰਾਂਗੇ ਆ ਕੇ। ਚਲੋ ਠੀਕ ਹੈ ਜੀ, ਬਣੇ ਰਹੋ। ਚਲੋ ਰੋਟੀ ਵੀ ਖਾ ਲਈ ਆ ਆਪਾਂ ਨੇ। ਚੱਲੀਏ ਮਾਮੀ? ਚੱਲੀਏ ਮਾਮੀ, ਚੱਲੀਏ?
ਮਾਰ ਲਈ ਗੇੜਾ।
ਆ ਕੀ ਦਾ
ਫੇਰ ਇਹ ਤਾਂ ਫੇਰ ਮਾਰ ਲਈ, ਕੋਈ ਗੱਲ ਨਹੀਂ।
ਤੇਰਾ ਇਹ ਮੈਂ ਸਿਰ ਤੇ ਬੰਨ ਲਾ ਕੋਲਾ ਜਾ।
ਮੈਂ ਤਾਂ ਕਹਿੰਦੀ ਰਹਿੰਦੀ ਅੱਜ ਇੱਕ ਦਿਨ ਹੋਰ ਰਹਿ ਲੈਂਦੀ।
ਮੈਂ ਤਾਂ ਕਹਿੰਦਾ ਰਹਿ ਚਾਰ ਦਿਨ ਹਜੇ ਹੋਰ।
ਹੂੰ
ਆ ਫਿਰ ਹਾਂ ਨਾ ਸੱਦੀ ਜਾਂਦੇ ਨੇ ਉਹ ਉਹ ਸੱਦੀ ਜਾਂਦੇ ਨੇ, ਮੈਂ ਜਾਣਾ ਹੈ।
ਚਲੋ
ਕਹਿੰਦੇ ਅੱਜ ਮੈਂ ਰਾਤ ਇੱਥੇ।
ਲਓ ਜੀ, ਪਹੁੰਚ ਗਏ ਘਰੇ ਆਪਾਂ। ਮਾਮੀ ਨੂੰ ਛੱਡਣ ਗਏ ਸੀ ਪਿੰਡ, ਸੋ ਆਪਾਂ ਛੱਡਿਆ ਏ ਤੇ ਘਰੇ ਪਹੁੰਚ ਗਏ ਆਪਾਂ। ਟਾਈਮ ਹੋ ਗਿਆ ਸੱਤ ਵੱਜ ਕੇ ਉਨਤਾਲੀ ਮਿੰਟ। ਲਓ ਵੀ ਨਾਲ ਦੀ ਨਾਲ ਆਪਾਂ ਦੁੱਧ ਵੀ ਲੈ ਆਂਦਾ ਡੇਅਰੀ ਤੋਂ ਆਉਂਦੇ ਹੋਇਆਂ ਨੇ। ਆਹ ਦੁੱਧ ਬੋਤਲ 'ਚ ਮਾਮੀ ਨੇ ਵੀ ਪਾਤਾ ਸੀ ਉੱਥੋਂ, ਕਹਿੰਦੀ ਲੈ ਜਾ। ਤੇ ਆਪਾਂ ਆਪਣਾ ਜਿਹੜਾ ਡੇਅਰੀ 'ਚੋਂ ਲੈ ਕੇ ਆਉਂਦੇ ਹਾਂ ਉਹ ਵੀ ਲਿਆਂਦਾ। ਆਹ ਦੁੱਧ ਉਹਨਾਂ ਨੇ ਵੀ ਦੇਤਾ ਸੀ, ਉਹ ਵੀ ਲਿਆਂਦਾ।
ਅੱਛਾ, ਚਾਹ ਪੀ ਲੇਗਾ?
ਚਾਹ ਪੀ ਲਾਂਗੇ ਘੁੱਟ।
ਹੋਰ ਠੰਡ ਬਹੁਤ ਪਈ, ਤੇ ਲੈ ਜਾ ਕਰ ਕੁਛ ਨਾ ਕੁਛ।
ਚਲੋ ਜੀ, ਹਾਂਜੀ। ਲੋ ਵੀ ਆਪਾਂ ਰੋਟੀ ਪਾਣੀ ਖਾ ਲਿਆ, ਘਰੇ ਆ ਗਏ ਜੀ। ਅਤੇ ਹੁਣ ਬਸ ਕਰਦੇ ਹਾਂ ਪੈਣ ਦੀਆਂ ਤਿਆਰੀਆਂ, ਥੱਕੇ ਹਾਰੇ ਹੰਭੇ ਪਏ ਹਾਂ। ਹਜ਼ੂਰ ਸਾਹਿਬ ਤੋਂ ਆ ਕੇ ਆਪਾਂ ਆਪਣੀ ਯਾਤਰਾ ਕੰਪਲੀਟ ਕਰਕੇ ਉਹਦੀ ਦੋ ਦਿਨ ਹੋ ਗਏ ਸਕੂਲ ਜਾਂਦਿਆਂ ਨੂੰ, ਸਕੂਲ ਬੱਸ ਦਾ ਗੇੜੇ ਲਾਏ ਨੇ, ਦੋ ਦਿਨ ਹੋ ਗਏ। ਆਉਣ ਸਾਰ ਬਸ ਗੇੜੇ ਲਾਉਣ ਲੱਗ ਗਿਆ ਮੈਂ, ਰੈਸਟ ਵੀ ਨਹੀਂ ਕੀਤੀ। ਬੁਖਾਰ ਕਦੇ ਚੜ੍ਹ ਜਾਂਦਾ, ਕਦੇ ਉਤਰ ਜਾਂਦਾ ਦੋ ਦਿਨਾਂ ਦਾ। ਅਤੇ ਕੱਲ੍ਹ ਨੂੰ ਐਤਵਾਰ ਆ, ਸੰਡੇ ਆ, ਅਤੇ ਹੁਣ ਅੱਜ ਆਪਾਂ ਰੈਸਟ ਕਰਾਂਗੇ, ਸਵੇਰੇ ਆਰਾਮ ਨਾਲ ਉੱਠਾਂਗੇ। ਅਤੇ ਹੁਣ ਕਰਦੇ ਹਾਂ ਪੈਣ ਦੀਆਂ ਤਿਆਰੀਆਂ। ਚਲੋ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਸੀ। ਹੁਣ ਬਲੌਗ ਦੀ ਕਰਦੇ ਹਾਂ ਆਪਾਂ ਇੱਥੇ ਹੀ ਸਮਾਪਤੀ। ਅਤੇ ਆਪਣੀ ਵੀਡੀਓ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ, ਠੀਕ ਹੈ ਜੀ। ਸਪੋਰਟ ਕਰਿਆ ਕਰੋ, ਆਪਾਂ ਨੂੰ ਸਪੋਰਟ ਦੀ ਜ਼ਰੂਰਤ ਆ। ਅਤੇ ਮਿਲਦੇ ਹਾਂ ਫਿਰ ਹੁਣ ਕਿਸੇ ਅਗਲੇ ਬਲੌਗ ਦੇ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਦੇਖਣ ਲਈ।